ਰੂਪਿਆਣਾ ਪੁਲਿਸ ਨੇ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਨਸ਼ਾ ਤਸਕਰੀ ਕਰਨ ਵਾਲੇ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ ਸੀਆਈਏ ਵਿਸ਼ੇਸ਼ ਟੀਮ ਨੇ 230 ਗ੍ਰਾਮ ਹੈਰੋਇਨ ਸਮੇਤ ਦੋ ਦੋਸ਼ੀਆਂ ਨੂੰ ਕੀਤਾ ਕਾਬੂ ਇੱਕ ਉੱਪਰ ਤੇਜ਼ ਤੋਂ ਵੱਧ ਐਨਡੀਪੀਸੀ ਐਕਟ ਦੇ ਮਾਮਲੇ ਦਰਜ ਅਤੇ ਦੂਸਰੇ ਕੇਸ ਵਿੱਚ ਐਂਟੀ ਨਾਰਕੋਟਿਕ ਸ਼ੈੱਲ ਨੇ 1 ਕਿਲੋ ਤੋਂ ਵੱਧ ਅਫੀਮ ਸਮੇਤ ਦੋ ਦੋਸ਼ੀਆਂ ਨੂੰ ਕੀਤਾ ਕਾਬੂ ਚੈਨ ਸਰਵਨੋਂ ਸਾਨੂੰ ਸਖਤ ਹਦਾਇਤਾਂ ਹੈ ਕਿ ਅਸੀਂ ਆਰਗੇਨਾਈਜ਼ਡ ਕ੍ਰਾਈਮ ਦੇ ਡਰੱਗ ਟਰੈਫਿਕਿੰਗ ਦੇ ਰੈਕ੍ਰੇਸ਼ਨ ਦੇ ਖਲਾਫ ਜਿਹੜਾ ਹੈ ਸਖਤ ਕਦਮ ਉਠਾਉਣੇ ਉਸੇ ਦੀ ਲੜੀ ਦੇ ਵਿੱਚ ਸਾਡੀ ਸੀਆਈਏ 2 ਦੀ ਟੀਮ ਵੱਲੋਂ ਇੱਕ ਵੱਡੀ ਸਫਲਤਾ ਹਾਸਿਲ ਹੋਈ ਜਦੋਂ ਉਹਨਾਂ ਨੇ ਡੁਗਰੀ ਥਾਣੇ ਦੇ ਏਰੀਆ ਦੇ ਵਿੱਚ ਗੁਰਮੀਤ ਸਿੰਘ ਤੇ ਇੱਕ ਸਿਮਰਨਜੀਤ ਸਿੰਘ ਇਹਨਾਂ ਨੂੰ ਗ੍ਰਫਤਾਰ ਕੀਤਾ ਤੇ ਇਹਨਾਂ ਤੋਂ ਟੋਟਲ 230 ਗ੍ਰਾਮ ਹੀਰੋਇਨ ਬਰਾਮਦ ਕੀਤੀ ਇਹਦੇ ਵਿੱਚੋਂ ਇੱਕ ਜਿਹੜੀ ਮੈਂਸ਼ਨ ਕਰਨ ਵਾਲੀ ਗੱਲ ਇਹ ਹੈ ਕਿ ਜਿਹੜਾ ਗੁਰਮੀਤ ਸਿੰਘ ਹੈ ਉਸਤੇ ਪਹਿਲੇ 23 ਪਰਚੇ ਦਰਜ ਹੈ ਟੋਟਲ 23 ਐਫ ਆਈ ਆਰ ਉਸਤੇ ਦਰਜ ਹੈ ਤੇ ਸਾਡੀ ਟੀਮ ਨੇ ਇਹਨੂੰ ਕਾਬੂ ਕੀਤਾ ਇਸ ਤੋਂ ਇਲਾਵਾ ਇੱਕ ਜਿਹੜੀ ਸਾਡੀ ਐਂਟੀ ਨਾਰਕੋਟਿਕਸ ਦੀ ਟੀਮ ਹੈ ਉਹਨੇ ਵੀ ਟੋਟਲ 1 ਕਿਲੋ 900 ਗ੍ਰਾਮ ਅਫੀਮ ਤੇ ਜਿਹੜੀ ਹੈ 7000 ਡਰਗਮਰੀ 7000 ਰੁਪਏ ਦੀ ਡਰਗਮਰੀ ਬਰਾਮਦ ਕੀਤੀ ਹੈ ਜਿਹੜਾ ਦੋਸ਼ੀ ਹੈ ਉਹ ਹੈ ਦਵਿੰਦਰ ਸਿੰਘ ਤੇ ਮਹਿਰਵਾਨ ਠਾਣੇ ਦੇ ਵਿੱਚ ਅਸੀਂ ਇਸ ਸੰਬੰਧੀ ਅਪਰਚਾ ਰਜਿਸਟਰ ਕੀਤਾ ਹੈ ਥੈਂਕ ਯੂ ਤੋ ਕਰੇ ਕਿ ਤੋਂ ਨਾ ਕੋਈ ਇਹਨਾਂ ਦੀ ਜਿਹੜੀ ਹੈ ਪੈਸੀ ਲੈ ਕੇ ਦਾ ਪ੍ਰੋਪਰਟੀ ਮੇਰਾ ਯੂ ਨਾ ਇਹ ਜਿਹੜਾ ਜੀ ਪ੍ਰੋਪਰਟੀ ਦਾ ਹੈ ਉਸਤੇ ਸਾਡੀ ਟੀਮ ਕੰਮ ਕਰ ਰਹੀ ਹੈ ਜਿਸ ਵੀ ਤਰੀਕੇ ਦੀ ਨਾ ਚੋਕੇ ਮੈਂ ਤੁਹਾਨੂੰ ਦੱਸਾਂ ਜਿਹੜੇ 23 ਪਰਚੇ ਦੇ ਚੋਂ ਕਈ ਪਰਚੇ ਤੋਂ ਇਹਨੇ ਜੇਲ੍ਹ ਦੇ ਵਿੱਚ ਰਹਿ ਕੇ ਪ੍ਰਿਜ਼ਨ ਐਕਟ ਦੇ ਪਰਚੇ ਦਿੱਤੇ ਦਰਜ ਬਾਕੀ ਇਸ ਜਿਹੜੀ ਇਲੈਗਲ ਇਨੈਸ ਪ੍ਰੋਸੀਡਸ ਆਫ ਕਰਾਈਮ ਹੈ ਇਸ ਤੇ ਇਹਨੇ ਜੇਕਰ ਕੋਈ ਵੀ ਪ੍ਰੋਪਰਟੀ ਆਪਣੀ ਬਣਾਈ ਹੈ ਸਾਡੀ ਟੀਮ ਉਸ ਨੂੰ ਆਇਡੈਂਟੀਫਾਈ ਕਰ ਰਹੀ ਹੈ ਉਸ ਨੂੰ ਅਸੀਂ ਫ੍ਰੀਜ਼ ਵੀ ਕਰਾਂਗੇ ਤੇ ਕੰਪੀਟੈਂਟ ਅਥਾਰਟੀ ਤੋਂ ਅਥਾਰਟੀ ਤੋਂ ਉਹਦਾ ਆਰਡਰ ਵੀ ਪਾਸ ਕਰਾਵਾਂਗੇ ਆ ਆ ਇਸ ਤੋਂ ਇਲਾਵਾ ਇਹ ਜਿਹੜੀ ਬੇਸਿਕਲੀ ਜਿਹੜਾ ਗੁਰਮੀਤ ਤੇ ਸਿਮਰਨਜੀਤ ਨੇ ਕਿਹਾ ਜਿਹੜਾ ਗੁਰਮੀਤ ਹੈ ਇਹ ਬੇਸਿਕਲੀ ਜਿਹੜੀ ਜੋ ਡਰੱਗਸ ਸੀਗਾ ਹਿਰੋਇਨ ਸੀ ਇਹ ਦਿੱਲੀੋਂ ਲੈ ਕੇ ਆਂਦਾ ਸੀ ਦਿੱਲੀੋਂ ਟ੍ਰੇਨ ਦੇ ਵਿੱਚ ਲੈ ਕੇ ਆਂਦਾ ਸੀ ਤੇ ਅੱਗੇ ਸਿਮਰਨ ਨੂੰ ਸਪਲਾਈ ਕਰਦਾ ਸੀ ਉਹ ਗਾਂਹ ਹੋਰ ਅੱਗੇ ਡਰੱਗ ਪੈਟਲਰ ਨੂੰ ਸਪਲਾਈ ਕਰਦਾ ਸੀ ਸਰ ਦਿੱਲੀੋਂ ਪਤਾ ਚੱਲਿਆ ਵੀ ਕਿਹਨਾ ਨੂੰ ਲੈ ਕੇ ਆਂਦੇ ਸੀ ਇਹ ਸਾਡੀ ਜੀ ਤਫਤੀਸ਼ ਦਾ ਵਿਸ਼ਾ ਇਹ ਨੂੰ ਅਸੀਂ ਅਸੀਂ ਕਰਦੇ ਸਰ ਇਹ ਲੋਕਲੇ ਬੰਦੇ ਲੁਧਿਆਣੇ ਦੇ ਇਹ ਜਿਹੜਾ ਸਿਮਰਨ ਹੈ ਜੀ ਇਹ ਤਾਂ ਆਪਣਾ ਡੁਗਰੀ ਦਾ ਹੀ ਰਹਿਣ ਵਾਲਾ ਹੈ ਤੇ ਜਿਹੜਾ ਦੂਜਾ ਸੌਰੀ ਬੁਰਮੀਤ ਡੁਗਰੀ ਦਾ ਰਹਿਣ ਵਾਲਾ ਹੈ ਤੇ ਸਿਮਰਨ ਐ ਉਹ ਭਾਈ ਹਿੰਮਤ ਸਿੰਘ ਨਗਰ ਇਹ ਵੀ ਨੂੰ ਜਾਣਦੇ ਦੋਨੇ ਨੂੰ ਜਾਣਦੇ ਨੇ ਰਹਿਣ ਵਾਲੇ ਸਰ ਜਿਹੜਾ ਅਫੀਮ ਵਾਲਾ ਐ ਦੋ ਕਿਲੋ ਇੱਕ ਆਪਸ ਵਿੱਚ ਦੂਜੇ ਨੂੰ ਜਾਣਦੇ ਨੇ ਨਹੀਂ ਦੋ ਦੋ ਇੱਕ ਸਾਥ ਐ ਤੇਜਾ ਅੱਡਾ ਪਰਚੇ ਵੀ ਅੱਡ ਅੱਡ ਨੇ ਜਿਹੜੇ ਗੁਰਮੀਤ ਤੇ ਸਿਮਰਨ ਨੇ ਇਹ ਤਾਂ ਇੱਕ ਦੂਜੇ ਨੂੰ ਜਾਣਦੇ ਸੀ ਬਿਕੋਜ਼ ਗੁਰਮੀਤ ਹੀ ਗਾਂ ਸਿਮਰਨ ਨੂੰ ਸਪਲਾਈ ਕਰਦਾ ਸੀ ਜਿਹੜਾ ਮਹਿਰਬਾਨ ਠਾਣੇ ਪਰਚਾ ਦਰਜੂਆ ਦਵਿੰਦਰ ਸਿੰਘ ਉਹ ਜਿਹੜਾ ਪਰਚਾ ਦਰਜ ਐ ਉਹ ਬੰਦਾ ਰਹਿਣ ਵਾਲਾ ਆਪਣਾ ਮਹਿਰਬਾਨ ਠਾਣੇ ਦਾ ਪਰਚਾ ਹੈ ਬੋਲਟਾ ਨੇ ਦਰਜੂਆ ਉਹ ਅੱਡਾ ਉਹਦੇ ਚੋਂ ਅਸੀਂ ਇੱਕ ਸਾਨੂੰ 1 ਕਿਲੋ 900 ਗ੍ਰਾਮ ਅਫੀਮ ਬਰਾਮਦ ਹੋ ਗਈ